ਆਲਮਗੀਰੀਆ, ਹਲਕੀ ਹਲਕੀ ਚਾਲ, ਬੁਲਟ ਮੋਟਰਸਾਇਕਲ ਦਾ ਫੈਸਲਾ ਹੋਊਗਾ। ਕਿੱਡੇ ਮਾਣ ਵਾਲੀ ਗੱਲ ਹੈ ਵੀ ਪਿਤਾ ਜੀ ਵੀ ਪੁੱਜੇ ਹੋਣ, ਮਾਤਾ ਜੀ ਵੀ ਪੁੱਜੇ ਹੋਣ। ਮੈਂ ਮਾਤਾ ਰਜਵੰਤ ਕੌਰ ਜੀ ਦੀ ਇੱਕ ਇੰਟਰਵਿਊ ਦੇਖੀ, ਇਹਨਾਂ ਨੇ ਆਖਿਆ ਵੀ ਮੈਂ kabaddi ਨੂੰ ਆਪ ਵਾਚ ਕਰਦੀ ਆ ਬੈਠ ਕੇ, ਫਿਰ ਜੇ ਕਿਤੇ ਮੇਰਾ ਪੁੱਤਰ ਗਲਤੀ ਕਰਦਾ, ਫਿਰ ਉਹਨੂੰ ਅਸੀਂ ਦੱਸਦੇ ਵੀ ਆ ਦੋਨੇ ਬੈਠ ਕੇ ਵੀ ਤੂੰ ਪੁੱਤ ਦਲੇਰੀ ਨਾਲ ਖੇਡਣਾ। ਜਿਹੜੇ ਜਾਫੀ ਹੁੰਦੇ ਉਹ ਵੀ ਕਿਸੇ ਮਾਂ ਦੇ ਪੁੱਤ ਹੁੰਦੇ ਨੇ, ਉਹਨਾਂ ਵੀ ਟਰਾਈ ਕਰਨੀ ਹੈ, ਪਰ ਤੂੰ ਵੀ ਵਧੀਆ ਖੇਡ ਦਿਖਾਉਣ ਦੀ ਟਰਾਈ ਕਰਨੀ, ਕਿਸੇ ਦੇ ਸੱਟ ਨਹੀਂ ਲਾਉਣੀ ਤੇ ਜਾਫੀਆਂ ਦੇ ਵੀ ਸੱਟ ਨਾ ਲੱਗੇ, ਰੇਡਰਾਂ ਦੇ ਵੀ ਸੱਟ ਨਾ ਲੱਗੇ, ਸਾਡੇ ਪੁੱਤਾਂ ਵਰਗੇ ਨੇ। ਬਹੁਤ ਵਧੀਆ ਸੰਦੇਸ਼ ਦਿੱਤਾ, ਮਾਤਾ ਜੀ ਦਾ ਧੰਨਵਾਦ। ਲਓ ਇਧਰੇ ਪਾਸੇ ਮੈਦਾਨ ਦੇ ਵਿੱਚ ਦੇਖਦੇ ਵੀ ਕੀ ਫੈਸਲਾ, ਅਪੀਲ ਕੀਤੀ ਜਾ ਰਹੀ ਹੈ। Kabaddi, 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 ਕਾਲਾ ਕਾਲਾ ਕਾਲਾ
ਕਾਲਾ ਮਾਲਿਆ ਤੇ ਜਸ਼ਨ, ਕੀ ਬਾਤ ਹੈ, ਕੀ ਬਾਤ ਹੈ।
ਜਲਾਲ ਵਾਲਾ ਲਿਆ ਮਾਤਾ ਰਜਵੰਤ ਕੌਰ ਜੀ ਨੂੰ, ਸਾਧ ਸੁਖਵਿੰਦਰ ਸਿੰਘ ਜੀ ਆਲਮਗੀਰ ਜੀ ਨੂੰ ਗਰਾਊਂਡ ਦੇ ਵਿੱਚ। ਜਸ਼ਨ ਆ ਵੀ ਇਧਰਲੇ ਪਾਸੇ ਆਲਮਗੀਰੀ ਹੈ, ਤੇਰੇ ਮਾਤਾ ਪਿਤਾ ਜੀ ਦੇ ਨਾਲ ਇੱਕ ਯਾਦਗਾਰ ਜਿਹੜੀ ਹੈ ਤਸਵੀਰ ਖਿੱਚੀ ਜਾਊਗੀ, ਕਿਉਂਕਿ ਬੁਲਟ ਮੋਟਰਸਾਇਕਲ ਦਾ।